ਪੀਰ ਵਡਾ, ਪੀਰ ਵਡਾ ਗੁਣ ਭਾਰੀ, ਪੀਰ ਵਡਾ, ਪੀਰ ਵਡਾ। ਪੜਾ ਤੇਰਾ ਦਰਬਾਰ। ਨਾਨਕ ਤੇਰੇ ਆਪ ਕਰਮ ਕਲਾ ਭਰਪੂਰ ਸਤਿ ਨਾਨਕ ਦਾਸ ਦਾਸ ਤੇਰਾ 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 ਆਮ ਸਭ ਆਮ ਸਭ। ਸ਼ਲੋਕ। ਗੁਰੂ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤਿਸ ਰਾਤ ਕੋਈ ਨਾਹੀ ਜਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਬਾਕੀ ਕਰਮ ਹਜੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ
ਬੈਠੋ, ਸੈੱਟ ਕਰ ਦਿੰਦੇ, ਕੋਈ ਗੱਲ ਨਹੀਂ।
ਹਾਂਜੀ,
ਮੈਂ ਕਿਹਾ ਬੈਠੋ, ਸੈੱਟ ਕਰ ਦਿੰਦੇ, ਕੋਈ ਗੱਲ ਨਹੀਂ।
ਨਾਲ।
ਠੀਕ, ਹੁਣ ਬੰਦ ਕਰ ਦੇ।
ਬੰਦ ਕਰ ਦੋ, ਮੈਂ ਦੁਬਾਰਾ ਚਲਾ।
ਖੇਲੈ ਠਾਉ ਕੈਸੇ ਜੀਵਨ ਤਲ ਬਿਨਵਾਰ, ਹੋਵੈ ਪਰਵਾਨਾ ਕਰੈ ਧਿੰਗਾਨ, ਕਲ ਕੇ ਲਖਨ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਬਹੁਤ ਵੱਡੇ ਭਾਗਾਂ ਵਾਲੇ ਹੋ ਜੋ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੇਵਾ ਸੁਸਾਇਟੀ ਵੱਲੋਂ ਬਹੁਤ ਹੀ ਸੁਚੱਜੇ ਪ੍ਰਬੰਧ ਕੀਤੇ ਗਏ ਹਨ, ਜੋ ਸਾਰਿਆਂ ਨੂੰ ਗੁਰੂ ਦੇ ਨਾਲ ਜੋੜਿਆ ਜਾਵੇ। ਨਵਾਂ ਸਾਲ ਗੁਰੂ ਦੇ ਨਾਲ। ਆਓ ਵਿਚਾਰਾਂ ਸਾਂਝੀਆਂ ਕਰੀਏ। ਵਿਚਾਰਾਂ ਸਾਂਝੀਆਂ ਕਰਨ ਤੋਂ ਪਹਿਲਾਂ ਸਿਮਰਨ ਦੇ ਨਾਲ ਜੁੜੋ ਤੇ ਉਚਾਰਨ ਕਰੋ। ਵਾਹਿਗੁਰੂ ਵਾਹਿਗੁਰੂ। ਸੋ ਨਵਾਂ ਸਾਲ ਦੋ ਹਜ਼ਾਰ ਪੱਚੀ ਜਿਹੜਾ ਹੈ, ਇਸ ਨੂੰ ਅਲਵਿਦਾ ਕਹਿਣ ਵਾਸਤੇ ਅਤੇ ਦੋ ਹਜ਼ਾਰ ਛੱਬੀ ਨੂੰ ਸਵਾਗਤ ਕਰਨ ਵਾਸਤੇ ਸੁਖ ਦੀ ਜਾਚਨਾ ਕਰਨ ਵਾਸਤੇ ਅਸੀਂ ਸਾਰੇ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪੁੱਜੇ ਹਾਂ। ਸੋ ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਹਨ ਕਿ ਸਵੇਰੇ ਕੀ ਬਦਲੇਗਾ, ਕੁਛ ਵੀ ਬਦਲਣ ਵਾਲਾ ਨਹੀਂ ਹੈ। ਸੋਈ ਚੰਦ ਚੜ੍ਹੈ ਸੇ ਤਾਰੇ, ਜਿਹੜਾ ਚੰਦਰਮਾ ਹੁਣ ਪੱਚੀ ਵਿੱਚ ਚੜ੍ਹ ਰਿਹਾ, ਇਹੀ ਛੱਬੀ ਚ ਚੜ੍ਹੇਗਾ। ਦੋ ਹਜ਼ਾਰ ਦੇ ਵਿੱਚ ਵੀ ਇਹੀ ਚੜ੍ਹਿਆ ਸੀ ਤੇ ਅੱਗੇ ਤਿੰਨ ਹਜ਼ਾਰ ਆ ਜਾਏਗਾ, ਉਦੋਂ ਵੀ ਇਹੀ ਚੜ੍ਹੇਗਾ, ਪੰਜ ਹਜ਼ਾਰ ਆ ਜਾਏਗਾ ਫਿਰ ਵੀ ਇਹੀ ਚੜ੍ਹੇਗਾ। ਸੋਈ ਚੰਦ ਚੜ੍ਹੈ ਸੇ ਤਾਰੇ, ਜਿਹੜੇ ਤਾਰੇ ਉਹ ਵੀ ਇਹੀ ਰਹਿਣਗੇ। ਸੋਈ ਦਿਨੀਅਰ ਤਪਤ ਰਹੈ, ਉਹੀ ਸੂਰਜ ਜਿਹੜਾ ਅੱਜ ਛੁਪ ਗਿਆ ਹੈ, ਇਹੀ ਸੂਰਜ ਛੱਬੀ ਵਿੱਚ ਚੜ੍ਹੇਗਾ। ਸਾ ਧਰਤੀ ਸੋ ਪਵਨ ਸੁਲਹਾਰ, ਜੁਗ ਜੀ ਖੇਲੈ ਠਾਵ ਕੈਸੇ। ਧਰਤੀ ਵੀ ਇਹੀ ਰਹਿ ਗਈ। ਧਰਤੀ ਦੇ ਉੱਤੇ ਜਿਹੜੀ ਹਵਾ ਚੱਲਦੀ ਹੈ ਇਹ ਵੀ ਇਹੀ ਰਹਿਣੀ ਹੈ। ਤਬਦੀਲ ਕੀ ਹੋਏਗਾ ਵੀ ਜਿਹੜੇ ਸੰਸਾਰ ਦੇ ਉੱਤੇ ਜੀਵ ਨੇ ਉਹਨਾਂ ਨੇ ਖੇਡਣਾ ਕਿਵੇਂ ਆ, ਉਹਨਾਂ ਨੇ ਆਪਣੇ ਜੀਵਨ ਨੂੰ ਬਸਰ ਕਿਵੇਂ ਕਰਨਾ ਹੈ? ਕਿਉਂਕਿ ਜਿਹੜਾ ਅਸੀਂ ਦੇਖ ਰਹੇ ਹਾਂ ਵੀ ਸੰਸਾਰ ਬਹੁਤ ਦੁਖੀ ਹੈ, ਸੰਸਾਰ ਇੱਕ ਰੋਗਾਂ ਦਾ ਘਰ ਹੈ, ਇੱਕ ਦੁੱਖਾਂ ਦਾ ਘਰ ਹੈ, ਹਰ ਇੱਕ ਬੰਦਾ ਰੋ ਰਿਹਾ ਹੈ। ਇਹ ਮਨੁੱਖ ਨੇ ਖੇਡ ਜਿਹੜੀ ਹੈ ਤਬਦੀਲ ਨਹੀਂ ਕੀਤੀ। ਸਾਡਾ ਦੋ ਹਜ਼ਾਰ ਪੱਚੀ ਵਾਲਾ ਦਿਨ ਮਨਾਇਆ ਹੋਇਆ ਸਫਲ ਹੋ ਜਾਏਗਾ ਜਦੋਂ ਅਸੀਂ ਖੇਡ ਨੂੰ ਚੰਗੀ ਤਰ੍ਹਾਂ ਖੇਡ ਲਵਾਂਗੇ। ਇਹ ਕਿਉਂ ਦੁਖੀ ਹੈ ਸੰਸਾਰ? ਇੰਨਾ ਕਸ਼ਟਦਾਇਕ, ਇੰਨਾ ਭਿਆਨਕ, ਇੰਨਾ ਅੱਗ ਵਾਲਾ, ਡਰ ਵਾਲਾ ਕਿਉਂ ਦੁਖੀ ਹੈ? ਜੀਵਨ ਤਲਬ ਨਿਵਾਰ, ਆਪਣੇ ਜੀਵਨ ਦੀਆਂ ਜਿਹੜੀਆਂ ਲੋੜਾਂ ਨੇ, ਲਾਲਚ ਜਿਹੜੇ ਨੇ, ਉਹਨਾਂ ਨੂੰ ਛੱਡਣਾ ਪਏਗਾ, ਖੁਦ ਗਰਜ਼ੀਆਂ ਨੂੰ।
ਬੰਦਾ ਆਪਣੀ ਖੁਦ ਗਰਜੀ ਵਾਸਤੇ ਦੂਜਿਆਂ ਨੂੰ ਦੁਖੀ ਕਰ ਰਿਹਾ ਹੈ। ਇਸ ਸੰਸਾਰ ਦਾ ਪਰਮਾਤਮਾ ਦਾ ਨੇਮ ਹੈ ਵੀ ਜਿਹੜਾ ਕਿਸੇ ਨੂੰ ਦੁਖੀ ਕਰੇਗਾ ਉਹ ਵੀ ਦੁਖੀ ਹੋਏਗਾ। ਇਹ ਕਰ ਕਰੇ ਸੋ ਇਹ ਕਰ ਪਾਏ, ਕੋਈ ਨਾ ਪਕੜੀਐ ਕਿਸੇ ਕਥਾਈ। ਐਸ ਹੱਥ ਨਾਲ ਅਸੀਂ ਐਸ ਹੱਥ ਨਾਲ ਦੁੱਖ ਦਵਾਂਗੇ, ਐਸ ਹੱਥ ਨਾਲ ਦੁੱਖ ਝੱਲਣਾ ਪਏਗਾ। ਐਸ ਨਾਲ ਸੁੱਖ ਦਵਾਂਗੇ, ਐਸ ਨਾਲ ਦੁੱਖ ਝੱਲਣਾ ਪਏਗਾ। ਹੋਵੈ ਪਰਵਾਣਾ ਕਰੈ ਧਿੰਗਾਣਾ, ਕਲ ਕੇ ਲਖਨ ਵਿਚਾਰ। ਕਲ ਝਗੜਾ ਕਿਉਂ ਹੈ? ਬੰਦਾ ਆਪਣੇ ਆਪ ਨੂੰ ਪ੍ਰਸਿੱਧ ਕਰਨ ਵਾਸਤੇ, ਆਪਣੇ ਆਪ ਨੂੰ ਮਸ਼ਹੂਰ ਕਰਨ ਵਾਸਤੇ ਲੋਕਾਂ ਨਾਲ ਧੱਕਾ ਕਰਦਾ ਹੈ, ਜ਼ੋਰ ਕਰਦਾ ਹੈ, ਇਸ ਕਰਕੇ ਦੁਖੀ ਹੈ। ਤਾਂ ਫਿਰ ਸੁਖੀ ਕਿਵੇਂ ਹੋਵੇ? ਕਿਉਂਕਿ ਅਸੀਂ ਸਾਰੇ ਜਣੇ ਜਿੰਨੇ ਵੀ ਕੋਸ਼ਿਸ਼ ਕਰ ਰਹੇ ਹਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠ ਕੇ ਵੀ ਸਾਡਾ ਜੀਵਨ ਸੁਖੀ ਹੋ ਜਾਏ। ਦੇਖੋ, ਕੱਲ੍ਹ ਤੋਂ ਬੱਚੇ ਲੱਗੇ ਨੇ ਤਿਆਰੀਆਂ ਕਰਨ ਸੁੱਖ ਦੇ ਵਾਸਤੇ ਵੀ ਸਾਰੇ ਸੁਖੀ ਹੋ ਜਾਣ। ਤੋ ਸੁਖੀ ਕਿਸ ਤਰ੍ਹਾਂ ਹੋਵਾਂਗੇ? ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ, ਆਪਣੇ ਸਤਿਗੁਰ ਕੈ ਬਲਿਹਾਰੈ। ਆਪਣੇ ਸਤਿਗੁਰੂ ਤੋਂ ਬਲਿਹਾਰ ਜਾਓ, ਸਦਕੇ ਜਾਓ। ਤੇ ਜਦੋਂ ਆਪਣੇ ਸਤਿਗੁਰੂ ਤੋਂ ਤੁਸੀਂ ਬਲਿਹਾਰ ਜਾਓਗੇ ਤੇ ਗੁਰੂ ਪਾਤਸ਼ਾਹ ਜੀ ਫਿਰ ਸਾਨੂੰ ਲਿਖ ਕੇ ਦਿੰਦੇ ਨੇ, ਗਰੰਟੀ ਦਿੰਦੇ ਨੇ ਕਿ ਆਗੈ ਸੁਖ ਪਾਛੈ ਸੁਖ ਸਹਿਜ, ਘਰ ਆਨੰਦ ਹਮਾਰਾ। ਤੁਹਾਡੇ ਆਉਣ ਵਾਲੇ ਜੀਵਨ ਦੇ ਵਿੱਚ ਅੱਗੇ ਪਿੱਛੇ ਭਾਵ ਆਲਾ ਦੁਆਲਾ ਸਾਰਾ ਸੁਖੀ ਹੋ ਜਾਏ। ਕਿਉਂਕਿ ਬੰਦਾ ਖੁਦ ਇਕੱਲਾ ਥੋੜਾ ਸੁੱਖ ਭਾਲਦਾ। ਹੁਣ ਅੱਜ ਆਪਾਂ ਇਕੱਲਾ ਆਪਣੀ ਥੋੜਾ, ਆਪਣੇ ਪਰਿਵਾਰ ਦੀ ਵੀ, ਆਪਣੇ ਰਿਸ਼ਤੇਦਾਰਾਂ ਦੇ ਵੀ ਸੁੱਖ ਚਾਹੁੰਦੇ ਹਾਂ, ਆਪਣੇ ਦੋਸਤਾਂ ਮਿੱਤਰਾਂ ਦੇ ਵੀ ਚਾਹੁੰਦੇ ਹਾਂ, ਆਂਢੀਆਂ ਗੁਆਂਢੀਆਂ ਦੇ ਵੀ ਚਾਹੁੰਦੇ ਵੀ ਸਾਰੇ ਸੁਖੀ ਹੋਣ। ਆਗੈ ਸੁਖ ਪਾਛੈ ਸੁਖ ਸਹਿਜ, ਘਰ ਆਨੰਦ ਹਮਾਰਾ। ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ ਕਿਹੜਾ ਸੁੱਖ ਮਿਲੇਗਾ, ਕਿਉਂਕਿ ਜਿੰਨੇ ਵੀ ਸੰਸਾਰ ਦੇ ਅੰਦਰ ਦੁੱਖ ਹੈ, ਸੁੱਖ ਹੈ ਤੇ ਨਾਲ ਦੁੱਖ ਵੀ ਹੈ। ਜੇ ਤੰਦਰੁਸਤੀ ਹੈ ਤੇ ਨਾਲ ਰੋਗੀ ਵੀ ਹੈ, ਜੇ ਖੁਸ਼ੀ ਹੈ ਤੇ ਨਾਲ ਗਮੀ ਵੀ ਹੈ, ਜੇ ਦਿਨ ਹੈ ਤੇ ਨਾਲ ਰਾਤ ਵੀ ਹੈ। ਪਰ ਇੱਕ ਗੁਰੂ ਪਾਤਸ਼ਾਹ ਕਹਿੰਦੇ ਨੇ ਐਸੀ ਚੀਜ਼ ਤੁਹਾਨੂੰ ਦਿੱਤੀ ਹੈ ਜਿਹਦਾ ਦੂਸਰਾ ਕੋਈ ਨੈਗੇਟਿਵ ਨਹੀਂ ਹੈ। ਕਿਹੜਾ? ਆਨੰਦ। ਆਨੰਦ ਦਾ ਕੋਈ ਵੀ ਐਸਾ ਨਹੀਂ ਵੀ ਆਏ ਜਿਵੇਂ ਖੁਸ਼ੀ ਤੇ ਗਮੀ, ਪਰ ਆਨੰਦ ਦਾ ਨਹੀਂ ਕੋਈ। ਆਨੰਦ ਸਦਾ ਹੀ ਆਨੰਦ ਹੈ, ਸਦਾ ਹੀ ਸੁੱਖ ਹੈ। ਪਰ ਇਹ ਸੁੱਖ ਆਉਣਾ ਕਿਵੇਂ? ਆਪਣੇ ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰੂ ਤੋਂ ਬਲਿਹਾਰ ਜਾਓ। ਬਲਿਹਾਰ ਦਾ ਭਾਵ ਕੁਰਬਾਨ ਹੋ ਜਾਓ। ਕੁਰਬਾਨ ਕਿਵੇਂ ਹੋਣਾ ਹੈ? ਵੀ ਸਤਿਗੁਰੂ ਦੇ ਉੱਤੇ ਵਿਸ਼ਵਾਸ ਲੈ ਕੇ ਆਓ, ਭਰੋਸਾ ਲੈ ਕੇ ਆਓ। ਭਰੋਸਾ ਹੋਵੇਗਾ ਤੇ ਸਤਿਗੁਰੂ ਤੋਂ ਬਲਿਹਾਰ ਹੋ ਜਾਵਾਂਗੇ, ਕੁਰਬਾਨ ਹੋ ਜਾਵਾਂਗੇ, ਸਤਿਗੁਰੂ ਨਾਲ ਸਾਡਾ ਪਿਆਰ ਬਣ ਜਾਏਗਾ। ਕਿਉਂਕਿ ਜਿੰਨਾ ਚਿਰ ਵਿਸ਼ਵਾਸ ਨਹੀਂ, ਭਰੋਸਾ ਨਹੀਂ, ਓਨਾ ਚਿਰ ਇਸ ਕਿਸੇ ਨਾਲ ਜੁੜ ਨਹੀਂ ਸਕਦੇ। ਹੁਣ ਪਤੀ ਹੈ, ਪਤਨੀ ਦੇ ਉੱਤੇ ਵਿਸ਼ਵਾਸ ਹੀ ਨਹੀਂ ਹੈ, ਕਿਵੇਂ ਜੁੜਨਗੇ? ਭਰਾ ਭਰਾ ਵੈਰੀ ਹੈ ਕਿਉਂਕਿ ਵਿਸ਼ਵਾਸ ਨਹੀਂ ਹੈ। ਦੋਸਤ ਅੱਜ ਵੈਰੀ ਬਣ ਗਏ ਨੇ, ਕਿਉਂ? ਵਿਸ਼ਵਾਸ ਖਤਮ ਹੋ ਗਿਆ। ਵਿਸ਼ਵਾਸ ਹੋਵੇਗਾ ਤੇ ਫਿਰ ਜੁੜਿਆ ਜਾਵੇਗਾ। ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ, ਹਰ ਪਹਿਲੜੇ ਲਾਮ ਪਰ ਵਿਰਤੀ, ਕਰਮ ਦ੍ਰਿੜਾਇਆ ਬਲਰਾਮ ਜੀਓ। ਹਰ ਪਹਿਲੜੇ, ਪਹਿਲਾ ਕਦਮ ਪਰਮਾਤਮਾ ਦੇ ਨਾਲ ਮਿਲਾਪ ਦੇ ਪਹਿਲਾ ਕਦਮ ਕੀ ਹੈ? ਲਾਮ, ਲਾਮ ਦਾ ਭਾਵ ਜੁੜਨਾ। ਪਹਿਲਾ ਉਪਦੇਸ਼, ਚਾਰ ਜਿਹੜੇ ਉਪਦੇਸ਼ ਨੇ ਜਿਨ੍ਹਾਂ ਨੂੰ ਆਪਾਂ ਆਨੰਦ ਕਾਰਜ ਕਹਿੰਦੇ ਆ, ਇਹ ਕੀ ਹੈ? ਚਾਰ ਗ੍ਰਸਤ ਮਾਰਗ ਦੇ ਉਪਦੇਸ਼ ਨੇ। ਹੁਣ ਆਪਾਂ ਤਾਂ ਲਾਵਾਂ ਪੜ੍ਹੀਆਂ, ਆਨੰਦ ਕਾਰਜ ਹੋ ਗਏ, ਚਲੋ ਘਰੇ ਚਲੇ ਗਏ। ਹੁਣ ਲਾਵਾਂ ਦੇ ਵਿੱਚ ਕੀ ਉਪਦੇਸ਼ ਹੈ, ਕੀ ਸਾਨੂੰ ਸਿੱਖਿਆ ਦਿੱਤੀ ਗਈ, ਉਹ ਅਸੀਂ ਸੁਣਿਆ ਹੀ ਨਹੀਂ, ਪੜ੍ਹਿਆ ਹੀ ਨਹੀਂ। ਅੱਜ ਕੱਲ੍ਹ ਤਾਂ ਅਸੀਂ ਪੜ੍ਹ ਸਕਦੇ ਹਾਂ, ਖੁਦ ਪੜ੍ਹ ਸਕਦੇ ਹਾਂ। ਹੋਣਾ ਤਾਂ ਇਹ ਚਾਹੀਦਾ ਵੀ ਜੇ ਆਪਾਂ ਆਏ ਹਾਂ ਤੇ ਅੱਧਾ ਘੰਟਾ ਬੈਠ ਕੇ ਪਹਿਲਾਂ ਆਪਾਂ ਸੁਣੀਏ ਬਈ ਇਹ ਲਾਵਾਂ ਦਾ ਕੀ ਉਪਦੇਸ਼ ਹੈ, ਕੀ ਸਿੱਖਿਆ ਹੈ, ਤਾਂ ਹੀ ਸਾਡਾ ਗ੍ਰਸਤ ਮਾਰਗ ਸੁਖੀ ਹੋਵੇਗਾ, ਆਨੰਦ ਹੋਵੇਗਾ। ਅਸੀਂ ਉਹ ਉਪਦੇਸ਼ ਲਿਆ ਹੀ ਨਹੀਂ। ਤੋ ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਨੇ ਕਿ ਹੇ ਪਿਆਰਿਓ, ਹਰ ਪਹਿਲੜੇ ਲਾਮ, ਲਾਮ ਦਾ ਭਾਵ ਹੁੰਦਾ ਜੁੜਨਾ, ਪਰ ਵਿਰਤੇ ਕਿਵੇਂ ਜੋੜਿਆ ਜਾਵੇ? ਪ੍ਰਵਿਰਤੀ। ਪ੍ਰਵਿਰਤੀ ਦਾ ਭਾਵ ਪਰਿਵਰਤਨ, ਤਬਦੀਲੀ। ਵੀ ਹੇ ਕਾਕਾ, ਹੇ ਕਾਕੀਏ, ਹੇ ਪੁੱਤਰ, ਹੇ ਪੁੱਤਰੀ, ਅੱਜ ਤੁਹਾਡਾ ਦੋਵਾਂ ਦਾ ਜੋੜ ਹੋ ਰਿਹਾ, ਜੁੜੇ ਹੋ ਤੁਸੀਂ, ਪਰ ਇਹ ਜੋੜ ਕਿਵੇਂ ਬਣੇਗਾ? ਤੁਹਾਨੂੰ ਆਪਣੇ ਜੀਵਨ ਦੇ ਵਿੱਚ ਤਬਦੀਲੀ ਲਿਆਉਣੀ ਪਏਗੀ, ਆਪਣੇ ਆਪ ਨੂੰ ਬਦਲਣਾ ਪਏਗਾ, ਕਿਉਂਕਿ ਹੁਣ ਤੁਸੀਂ ਗ੍ਰਸਤ ਮਾਰਗ ਦੇ ਪ੍ਰਵੇਸ਼ ਕਰ ਗਏ ਜੀ। ਹੁਣ ਪ੍ਰਵਿਰਤੀ ਕਰਮ ਸ਼ੁਰੂ ਹੋਇਆ, ਆਪਣੇ ਸੁਭਾਅ ਨੂੰ ਬਦਲੋ। ਸੁਭਾਅ ਕੀ ਬਦਲਣਾ ਹੈ? ਉਹਦੇ ਵਿਚਾਰਾਂ ਨੂੰ ਸਮਝਣਾ ਹੈ। ਜਦੋਂ ਅਸੀਂ ਅਰਦਾਸ ਕਰਦੇ ਹਾਂ ਵੀ ਆਪਸੀ ਮਨੋਭਾਵਨਾ ਨੂੰ ਸਮਝਣ ਦੀ ਬਰਕਤ ਬਖਸ਼ੋ, ਇਹਦੇ ਮਨੋਭਾਵਨਾ ਕੀ ਹੈ? ਹੁਣ ਕਿਉਂ ਤਲਾਕ ਹੋ ਜਾਂਦੇ ਨੇ, ਕਿਉਂ ਡਿਵੋਰਸ ਹੁੰਦੇ ਨੇ? ਬਸ ਉਹ ਮਨ ਨੂੰ ਸਮਝਿਆ ਨਹੀਂ ਜਾਂਦਾ, ਬੰਦਾ ਤਬਦੀਲ ਨਹੀਂ ਕਰਦਾ। ਕਿਉਂ ਨਹੀਂ ਹੋ ਰਿਹਾ? ਵਿਸ਼ਵਾਸ ਨਹੀਂ ਆ ਰਿਹਾ, ਭਰੋਸਾ ਨਹੀਂ ਬੱਝ ਰਿਹਾ, ਯਕੀਨ ਨਹੀਂ ਬੱਝ ਰਿਹਾ। ਪਤਨੀ ਦਾ ਪਤੀ ਉੱਤੇ ਨਹੀਂ ਨਹੀਂ ਤੇ ਪਤੀ ਦਾ ਪਤਨੀ ਦੇ ਉੱਤੇ ਨਹੀਂ ਹੈ। ਇਸੇ ਤਰ੍ਹਾਂ ਅਸੀਂ ਪਰਮਾਤਮਾ ਨਾਲ ਜੁੜਨਾ ਹੈ, ਪਰ ਸਤਿਗੁਰੂ ਸਾਨੂੰ ਸਮਝਾ ਰਹੇ ਨੇ ਵੀ ਹੁਣ ਤੁਹਾਨੂੰ ਤਬਦੀਲ ਕਰਨਾ ਪਏਗਾ ਆਪਣੇ ਮਨ ਨੂੰ, ਵਿਸ਼ਵਾਸ ਲਿਆਉਣਾ ਪਏਗਾ, ਭਰੋਸਾ ਲਿਆਉਣਾ ਪਏਗਾ। ਤੇ ਜਦੋਂ ਭਰੋਸਾ ਹੋਵੇਗਾ, ਯਕੀਨ ਹੋਵੇਗਾ, ਤੇ ਕੋਈ ਪਤਨੀ ਥੋੜਾ ਬਹੁਤਾ ਕੋਈ ਗਲਤ ਕੰਮ ਕਰੇਗੀ ਵੀ ਹੋ ਜਾਂਦਾ ਹੈ, ਬੋਲ ਤੋਂ ਹੋ ਜਾਂਦਾ, ਸੁਣਨ ਤੋਂ ਹੋ ਜਾਂਦਾ, ਹੱਥਾਂ ਤੇ ਹੋ ਜਾਂਦਾ, ਤੁਰਨ ਤੇ ਹੋ ਜਾਂਦਾ ਹੈ, ਸੁਭਾਅ ਵਿੱਚ। ਫਿਰ ਕੀ ਹੋਏਗਾ? ਬੰਦਾ ਗੁੱਸਾ ਨਹੀਂ ਕਰੇਗਾ। ਵਿਸ਼ਵਾਸ, ਭਰੋਸਾ। ਇਹ ਭਰੋਸਾ ਨਹੀਂ ਹੈ, ਇਹ ਨਹੀਂ ਵੀ ਗੁੱਸਾ ਨਹੀਂ ਕਰਨਾ, ਗੁੱਸਾ ਹਰ ਇੱਕ ਨੂੰ ਆਏਗਾ, ਪਰ ਸਤਿਗੁਰੂ ਸਾਨੂੰ ਸਮਝਾਉਣਾ ਕਰਦੇ ਹਨ ਕਿ ਜਿਹੜਾ ਗੁਰਸਿੱਖ ਹੈ ਉਹਦਾ ਗੁੱਸਾ ਕਿਸ ਤਰ੍ਹਾਂ ਦਾ ਹੈ? ਜਿਵੇਂ ਇੱਕ ਪਾਣੀ ਹੈ, ਜਿਵੇਂ ਪਾਣੀ ਆਇਆ ਤੇ ਨਾਲ ਦੀ ਨਾਲ ਚਲਾ ਗਿਆ। ਗੁੱਸਾ ਆਇਆ ਏ ਤੇ ਨਾਲ ਦੀ ਨਾਲ ਚਲਾ ਗਿਆ। ਹੁਣ ਸਾਹਿਬਜ਼ਾਦੇ ਨੇ ਜਦੋਂ ਉਹ ਖਰਵਾ ਬੋਲਦੇ ਨੇ, ਜਦੋਂ ਉਹ ਮਾਰਦੇ ਨੇ, ਗੁੱਸਾ ਤਾਂ ਆਉਂਦਾ ਹੋਏਗਾ, ਪਰ ਨਾਲ ਦੀ ਨਾਲ ਪਾਣੀ ਵਾਂਗੂ ਚਲਾ ਗਿਆ।
ਉਹ ਪ੍ਰਮਾਤਮਾ ਤੇ ਗੁਰੂ ਤੇ ਵਿਸ਼ਵਾਸ ਵੀ ਜੋ ਪ੍ਰਮਾਤਮਾ ਕਰ ਰਿਹਾ ਠੀਕ ਕਰ ਰਿਹਾ ਜੀ। ਇਸੇ ਤਰ੍ਹਾਂ ਸਾਨੂੰ ਵੀ ਗੁੱਸਾ ਆਵੇ ਤੇ ਨਾਲ ਦੀ ਨਾਲ ਚਲਾ ਜਾਵੇ, ਵਿਸ਼ਵਾਸ, ਭਰੋਸਾ, ਯਕੀਨ, ਇਹ ਸੁਭਾਅ ਬਣਾ ਲੈਣਾ। ਪਰ ਜਿਹੜੇ ਗੁਰੂ ਦੇ ਨਾਲ ਨਹੀਂ ਜੁੜਦੇ, ਗੁਰਬਾਣੀ ਨੂੰ ਸਮਝਦੇ ਨਹੀਂ, ਭਰੋਸਾ ਬਣਾਉਂਦੇ ਨਹੀਂ ਗੁਰੂ ਉੱਤੇ, ਉਹਨਾਂ ਦਾ ਗੁੱਸਾ ਅੰਦਰ ਹੀ ਰਹਿੰਦਾ, ਉਹ ਅੱਗ ਮੱਚਦੀ ਰਹਿੰਦੀ ਹੈ, ਤੜਫਦੇ ਰਹਿੰਦੇ ਨੇ। ਬਸ ਉਹ ਜਿਹੜਾ ਗੁੱਸਾ ਹੈ ਨਾ, ਉਹ ਹੀ ਲੜਾਈਆਂ ਦਾ ਕਾਰਨ ਬਣ ਜਾਂਦਾ, ਉਹ ਹੀ ਵਿਛੋੜੇ ਦਾ ਕਾਰਨ ਬਣ ਜਾਂਦਾ, ਉਹ ਹੀ ਸਰੀਰ ਦੇ ਦੁੱਖਾਂ ਦਾ ਕਾਰਨ ਬਣ ਜਾਂਦਾ, ਉਹ ਹੀ ਕਸ਼ਟ ਬਣ ਜਾਂਦਾ ਹੈ। ਇੱਕ ਪਰਿਵਾਰ ਦੀ ਲੜਾਈ ਤੋਂ ਲੈ ਕੇ ਵੱਡੀਆਂ ਹਾਈ ਲੈਵਲ ਦੀ ਜਿਹੜੀਆਂ ਲੜਾਈਆਂ ਨੇ, ਸਿਰਫ ਗੁੱਸਾ ਆ ਗਿਆ, ਇਹਨੇ ਕਿਉਂ ਕਿਹਾ? ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਜੇ ਸਾਨੂੰ ਕਦੇ ਗੁੱਸਾ ਆਵੇ ਨਾ, ਨਾ ਤਾਂ ਲੜਾਈਆਂ ਹੋਣ, ਨਾ ਕੋਈ ਦੁਖੀ ਹੋਵੇ, ਨਾ ਕੋਈ ਰੋਵੇ, ਨਾ ਵਿਛੋੜੇ ਪਏ, ਨਾ ਸਾਨੂੰ ਕੋਈ ਦੁੱਖ ਲੱਗੇ। ਬਾਬਾ ਫਰੀਦ ਜੀ ਕਹਿੰਦੇ ਨੇ, ਫਰੀਦਾ ਬੁਰੇ ਦਾ ਭਲਾ ਕਰ। ਅਸੀਂ ਕਹਿੰਦੇ ਵੀ ਇਹ ਬੁਰਾ ਸੀ, ਮੈਂ ਇਹਦਾ ਭਲਾ ਕੀਤਾ। ਸਾਨੂੰ ਗੁੱਸਾ ਆਈ ਜਾਂਦਾ ਵੀ ਇਹ ਮੈਨੂੰ ਚੰਗਾ ਹੀ ਨਹੀਂ ਕਹਿੰਦਾ, ਇਹ ਸਿਆਣਦਾ ਹੀ ਨਹੀਂ ਜੀ ਮੈਨੂੰ। ਇਸੇ ਕਰਕੇ ਗੁੱਸਾ ਹੋ ਜਾਂਦਾ ਨਾ ਵੀ ਇਹਨੂੰ ਮੈਂ ਆਹ ਕਾਰਜ ਕੀਤਾ, ਇਹਨੂੰ ਮੈਂ ਇੰਨੇ ਪੈਸੇ ਦਿੱਤੇ, ਇਹਨੂੰ ਮੈਂ ਆਹ ਰਸਤਾ ਦਿਖਾਇਆ, ਪਰ ਹੁਣ ਮੈਨੂੰ ਜਾਣਦਾ ਹੀ ਨਹੀਂ, ਦੇਖਦਾ ਹੀ ਨਹੀਂ। ਗੁੱਸਾ ਆਈ ਜਾਂਦਾ ਮਨ 'ਚ। ਠੀਕ ਉਹ ਬੁਰਾ ਸੀ, ਪਰ ਤੂੰ ਭਲਾ ਕੀਤਾ ਹੈ ਨਾ। ਗੁੱਸਾ ਮਨ ਨਾ ਹੰਢਾਏ। ਹੰਢਾਏ ਦਾ ਭਾਵ ਹੰਢਾਉਣਾ, ਉਹ ਅੰਦਰ ਹੀ ਘਰ ਤੇ ਬਹਿ ਗਿਆ, ਹਾਏ ਗੁੱਸਾ ਹੀ ਕਰੀ ਜਾਂਦਾ, ਮੱਚੀ ਜਾਂਦਾ ਬੰਦਾ, ਤੜਫੀ ਜਾਂਦਾ। ਗੁੱਸਾ ਆਵੇ ਤੇ ਚਲਾ ਜਾਵੇ, ਪਰ ਉਹ ਅੰਦਰ ਹੀ ਬਹਿ ਗਿਆ। ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਈ। ਤੇ ਬਾਬਾ ਫਰੀਦ ਜੀ ਕਹਿੰਦੇ ਨੇ ਤੁਹਾਡੇ ਸਰੀਰ ਨੂੰ ਕਦੇ ਦੁੱਖ ਨਹੀਂ ਲੱਗੇਗਾ। ਜੋ ਤੁਸੀਂ ਨਾਮ ਜਪਿਆ, ਬਾਣੀ ਪੜ੍ਹਿਆ, ਤੁਹਾਡੇ ਪੱਲੇ ਦੇ ਵਿੱਚ ਰਹੇਗੀ, ਤੁਹਾਡੇ ਕੋਲ ਇਹਦਾ ਸਿੱਖਿਆ ਤੁਹਾਡੇ ਕੋਲ, ਤੁਹਾਡਾ ਗੁਰੂ ਦੇ ਉੱਤੇ ਵਿਸ਼ਵਾਸ ਬਣਿਆ ਰਹੇਗਾ।
ਕਿਉਂਕਿ ਗੁਰ ਪੂਰਾ ਭੇਟਿਓ ਵੱਡ ਭਾਗੀ, ਮਨਹਿ ਭਇਆ ਪਰਗਾਸਾ। ਜਦੋਂ ਵੱਡੇ ਭਾਗ ਗੁਰੂ ਦੇ ਨਾਲ ਜਿਹੜਾ ਮਿਲਦਾ, ਬਹੁਤ ਵੱਡੇ ਭਾਗ ਹੋਣ। ਅੱਜ ਉਹ ਨਵਾਂ ਸਾਲ ਮਨਾਉਣਾ ਹੈ ਤੇ ਕਈ ਕਲੱਬਾਂ ਵਿੱਚ ਗਏ ਹੋਏ ਨੇ, ਕਈ ਨੱਚਦੇ ਟੱਪਦੇ ਫਿਰਦੇ ਨੇ, ਕਈ ਕੁਛ ਕਰਦੇ ਪਏ ਨੇ, ਕੋਈ ਕੁਛ ਕਰਦੇ ਪਏ ਨੇ, ਪਰ ਬਹੁਤ ਵੱਡੇ ਭਾਗ ਨੇ। ਅਕਾਲ ਪੁਰਖ ਵਾਹਿਗੁਰੂ ਦੀ ਬੜੀ ਵੱਡੀ ਬਖਸ਼ਿਸ਼ ਹੋਈ ਜੋ ਸਾਨੂੰ ਸਤਿਗੁਰੂ ਦੇ ਚਰਨਾਂ ਦੇ ਵਿੱਚ, ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਸਮਾਂ ਬਖਸ਼ਿਸ਼ ਹੋਇਆ। ਤੇ ਅਸੀਂ ਆਪਣੇ ਜੀਵਨ ਨੂੰ ਐਸਾ ਸੁਖੀ ਬਣਾ ਰਹੇ ਹਾਂ, ਅਸੀਂ ਦੂਜਿਆਂ ਨੂੰ ਵੀ ਸੁੱਖ ਦੇਵਾਂਗੇ। ਜਿਹੜਾ ਗੁਰੂ ਦਾ ਸਿੱਖ ਹੈ, ਇੱਕ ਕਮਲ ਦੇ ਫੁੱਲ ਵਰਗਾ ਹੈ, ਜਿਹੜਾ ਆਪ ਵੀ ਖਿੜਦਾ ਹੈ ਤੇ ਦੂਜਿਆਂ ਨੂੰ ਵੀ ਖਿੜਾ ਦਿੰਦਾ। ਜਿਹੜਾ ਹੱਸਦਾ ਹੋਏਗਾ ਬੰਦਾ ਦੂਜਿਆਂ ਨੂੰ ਵੀ ਹਸਾ ਦੇਗਾ, ਪਰ ਜਿਹੜਾ ਰੋਵੇਗਾ ਤਾਂ ਦੂਜਿਆਂ ਨੂੰ। ਮਨ ਹੈ ਪਿਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ। ਕੋਈ ਵੀ ਉਸ ਅਵਸਥਾ ਨੂੰ ਗੁਰੂ ਤੱਕ ਕੋਈ ਨਹੀਂ ਪਹੁੰਚ ਸਕਦਾ। ਆਪਣੇ ਸਤਿਗੁਰ ਕਾ ਭਰਵਾਸਾ, ਆਪਣੇ ਸਤਿਗੁਰ ਤੇ ਭਰੋਸਾ ਲੈ ਕੇ ਆਓ, ਯਕੀਨ ਲੈ ਕੇ ਆਓ। ਕਹਿੰਦੇ ਨੇ ਔਰੰਗਜ਼ੇਬ ਨੇ ਕਲਪ ਗਿਆ ਵੀ ਗੁਰੂ ਸਾਹਿਬ ਨੂੰ ਇੰਨੀ ਜਰਨੈਲ ਕਰਨੈਲ ਜਾਂਦੇ ਨੇ, ਸਾਰੇ ਹਾਰ ਕੇ ਆ ਜਾਂਦੇ ਨੇ, ਮੇਰੇ ਦਰਬਾਰ ਦੇ ਵਿੱਚ ਕੋਈ ਵੀ ਐਸਾ ਆਦਮੀ ਨਹੀਂ ਮੇਰੀ ਫੌਜ ਦੇ ਵਿੱਚ ਜਿਹੜਾ ਗੁਰੂ ਸਾਹਿਬ ਨਾਲ ਟੱਕਰ ਲੈ ਸਕੇ। ਇੱਕ ਦਿਨ ਗੁੱਸੇ ਦੇ ਵਿੱਚ ਉਹਨੇ ਸਾਰੀ ਫੌਜ ਨੂੰ, ਲੀਡਰਾਂ ਨੂੰ, ਸੈਨਾਪਤੀਆਂ ਨੂੰ ਬੁਲਾਇਆ ਤੇ ਬੁਲਾ ਕੇ ਉਸ ਨੇ ਕਿਰਪਾਨ ਕੱਢੀ, ਕਹਿਣ ਲੱਗਾ ਕੋਈ ਐਸਾ ਯੋਧਾ ਨਹੀਂ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਹਨਾਂ ਦਾ ਸੀਸ ਲੈ ਆਵੇ ਜਾਂ ਉਹਨਾਂ ਨੂੰ ਪਕੜ ਕੇ ਮੇਰੇ ਕੋਲ ਲੈ ਆਵੇ। ਕੋਈ ਤੁਹਾਡੇ ਵਿੱਚੋਂ ਕੋਈ ਹੈ ਜਵਾਨ ਤੇ ਖੜਾ ਹੋਵੇ ਤੇ ਕਿਰਪਾਨ ਚੁੱਕੇ। ਫਿਰ ਇੱਕ ਕਹਿੰਦੇ ਨੇ ਬਹੁਤ ਨੌਜਵਾਨ ਬੜਾ ਤਗੜਾ ਉਹ ਉੱਠਿਆ ਜਿਹਦਾ ਨਾਂ ਸੀ ਖੈ ਸੈਦ ਖਾਨ। ਕਹਿੰਦਾ ਜੀ ਮੈਂ ਪਕੜ ਕੇ ਲਿਆਵਾਂ। ਉਸ ਨੂੰ ਦਸ ਹਜ਼ਾਰ ਸੈਨਾ ਦਿੱਤੀ ਵੀ ਜਾ ਲੈ ਕੇ ਜਿੰਨੀ ਮਰਜ਼ੀ, ਕਹਿੰਦਾ ਬਸ ਦਸ ਹਜ਼ਾਰ ਬਹੁਤ ਆ ਜੀ। ਹੁਣ ਉਹ ਚੱਲ ਪਿਆ, ਅੰਬਾਲੇ ਦੇ ਕੋਲ ਆਇਆ ਤੇ ਹੁਣ ਉਹ ਸੋਚਦਾ ਹੈ ਵੀ ਇੰਨੀ ਫੌਜ ਮੇਰੇ ਨਾਲ ਹੈ, ਵੀ ਜਾਂਦਾ ਜਾਂਦਾ ਆਪਣੀ ਭੈਣ ਨੂੰ ਮਿਲੀ ਚੱਲਾਂ। ਉਹਦੀ ਭੈਣ ਸੀ ਨਸੀਰਾ, ਜੋ ਪੀਰ ਬੁੱਧੂ ਦੇ ਸ਼ਾਹ ਦੇ ਨਾਲ ਵਿਆਹੀ ਹੋਈ ਸੀ। ਤੇ ਪੀਰ ਬੁੱਧੂ ਜੀ ਜਿਹੜੇ ਸ਼ਾਹ ਸੀ ਜਿਹੜੇ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪ੍ਰੇਮੀ ਸੀ। ਕਹਿੰਦਾ ਆਪਣੀ ਭੈਣ ਨੂੰ ਮਿਲ ਚੱਲਾਂ।
ਹੁਣ ਜਦੋਂ ਆਪਣੀ ਭੈਣ ਦੇ ਕੋਲ ਆਇਆ, ਬੜੀ ਖੁਸ਼ ਹੋਈ, ਕਹਿੰਦੀ ਵੀ ਕਮਾਲ ਹੋ ਗਈ, ਇੰਨੀ ਫੌਜ ਕਿੱਥੇ ਚੱਲੇ? ਕਹਿੰਦਾ ਭੈਣ ਜੀ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਕੜਨ ਵਾਸਤੇ ਚੱਲਿਆ। ਤੇ ਨਸੀਰਾਂ ਕਹਿਣ ਲੱਗੀ, ਵੀਰਾ ਕਿੱਥੇ ਚੱਲੇ? ਉਹ ਤਾਂ ਅੱਲਾ ਦਾ ਰੂਪ, ਉਹ ਤਾਂ ਪਰਮਾਤਮਾ, ਉਹਨਾਂ ਨੂੰ ਕੌਣ ਪਕੜੇਗਾ? ਤੇ ਗਲਤ ਕਦਮ ਚੁੱਕ ਲਿਆ। ਉਸੇ ਵਕਤ ਗੁੱਸੇ ਵਿੱਚ ਆ ਗਿਆ, ਲੈ ਮੈਂ ਕਸਮ ਖਾ ਕੇ ਆਇਆ, ਤੂੰ ਬਰਦਾਸ਼ਤ ਨਹੀਂ ਕੀਤੇ ਮੇਰਾ, ਇੰਨੀ ਸੈਨਾਪਤੀ, ਮੈਂ ਹੁਣ ਜਰਨੈਲ ਬਣ ਗਿਆ, ਦਸ ਹਜ਼ਾਰ ਫੌਜ ਹੈ। ਗੁੱਸੇ ਦੇ ਵਿੱਚ ਚੱਲ ਪਿਆ। ਪਰ ਹੁਣ ਨਸੀਰਾਂ ਆਪਣੇ ਭੈਣ ਵੀਰ ਦੀ ਅਰਦਾਸ ਕਰਦੇ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਮੇਰਾ ਵੀਰ ਭਟਕ ਚੁੱਕਾ ਹੈ, ਇਹਨੂੰ ਮਾਰਿਓ ਨਾ, ਆਪਣੇ ਚਰਨਾਂ ਨਾਲ ਜੋੜ ਲਿਓ। ਬੋਲੋ ਸਤਨਾਮ। ਹੁਣ ਇਹ ਸੈਦ ਖਾਂ ਦਾਹੋ ਦਾਹੀ ਭੱਜਾ ਆਉਂਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਕੜ ਲਿਆਉਣਾ। ਜਦੋਂ ਅਸੀਂ ਅਨੰਦਪੁਰ ਸਾਹਿਬ ਜਾਂਦੇ ਹਾਂ, ਅਨੰਦਪੁਰ ਸਾਹਿਬ ਤੇਰਾਂ ਕਿਲੋਮੀਟਰ ਤੇ ਇੱਕ ਗੁਰਦੁਆਰਾ ਸਾਹਿਬ ਹੈ ਜਿਹਦਾ ਨਾਮ ਹੈ ਬਾਣ ਸਾਹਿਬ। ਉੱਥੇ ਇਹਨੇ ਆਪਣਾ ਡੇਰਾ ਲਾ ਲਿਆ। ਹੁਣ ਪਲੰਗ ਦੇ ਉੱਤੇ ਬੈਠਾ, ਇਧਰੋਂ ਅਰਦਾਸ ਹੋ ਰਹੀ ਤੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਅਨੰਦਪੁਰ ਸਾਹਿਬ ਤੋਂ ਤੇਰਾਂ ਕਿਲੋਮੀਟਰ ਤੇ ਉਹ ਬਾਣ ਛੱਡਿਆ ਜਿਹੜਾ ਇਹਦੇ ਪਾਵੇ ਦੇ ਵਿੱਚ ਵੱਜਾ ਹੈ। ਉਸ ਵਕਤ ਕਹਿੰਦਾ ਗੁਰੂ ਸਾਹਿਬ ਤਾਂ ਬੜੇ ਕਰਾਮਾਤੀ ਨੇ। ਪਰ ਦੂਸਰਾ ਬਾਣ ਹੋਰ ਆਇਆ ਜਿਹਦੇ ਨਾਲ ਚਿੱਠੀ ਹੈ, ਉਹਦੇ ਉੱਤੇ ਲਿਖਿਆ ਹੋਇਆ ਹੈ, ਸੈਦ ਖਾਨ ਇਹ ਕਰਾਮਾਤ ਨਹੀਂ ਹੈ, ਇਹ ਕਰਤੱਵ ਹੈ। ਮੈਂ ਨਹੀਂ, ਮੇਰੇ ਇੱਕ ਇੱਕ ਸੂਰਮਾ ਇੰਨੀ ਇੰਨੀ ਦੂਰ ਬਾਣ ਚਲਾਉਂਦੇ ਆ ਸੰਨ ਕੇ। ਉਸੇ ਵਕਤ ਅਰਦਾਸ ਕੀਤੀ, ਜੇ ਇੰਨੇ ਹੀ ਤੁਸੀਂ ਅੱਲਾ ਦੇ ਨੂਰ ਹੋ ਤਾਂ ਫਿਰ ਮੇਰੇ ਕੋਲ ਆਓ, ਮੈਂ ਦੇਖਾਂ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਸੇ ਵਕਤ ਘੋੜੇ ਦੇ ਉੱਤੇ ਸਵਾਰ ਹੋਏ। ਇਹ ਆ ਕੇ ਸੈਦ ਖਾਨ ਨੂੰ ਕਹਿੰਦੇ, ਸੈਦ ਖਾਨ ਚਲਾ ਤੀਰ, ਚੱਕ ਕਿਰਪਾਨ। ਤੇ ਉਸੇ ਵਕਤ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਡਿੱਗ ਪਿਆ, ਸੱਚੇ ਪਾਤਸ਼ਾਹ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ, ਮੈਂ ਤਾਂ ਮਰ ਗਿਆ ਪਹਿਲਾਂ ਹੀ, ਮੈਨੂੰ ਨਾ ਮਾਰਿਓ ਤੁਸੀਂ, ਮੈਂ ਤਾਂ ਪਹਿਲਾਂ ਹੀ ਮਰ ਚੁੱਕਾ, ਮੈਨੂੰ ਚਰਨਾਂ ਦੇ ਨਾਲ ਜੋੜੋ। ਤੇ ਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਸਹੁੰ ਖਾ ਕੇ ਸੱਚੇ ਪਾਤਸ਼ਾਹ ਹੁਣ ਖਤਮ ਸਾਰੀਆਂ, ਮੈਨੂੰ ਚਰਨ ਨਾਲ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਆਰ ਦੇ ਨਾਲ ਗਲ ਨਾਲ ਲਾਇਆ। ਤੇ ਉਸੇ ਵਕਤ ਸੈਨਾ ਨੂੰ
ਬੋਲੇ ਸੋ ਨਿਹਾਲ।
ਉਸੇ ਵਕਤ ਸੈਨਾ ਨੂੰ ਕਹਿੰਦਾ, ਹੁਣ ਤੁਸੀਂ ਭੱਜ ਜਾਓ ਤੇ ਜਾ ਕੇ ਕਹਿ ਦਿਓ ਔਰੰਗਜ਼ੇਬ ਨੂੰ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕੋਈ ਨਹੀਂ ਪਕੜ ਸਕਦਾ, ਅੱਲਾ ਦੇ ਨੂਰ ਨੇ ਉਹ। ਤੋ ਵਿਸ਼ਵਾਸ, ਭਰੋਸਾ ਗੁਰੂ ਦੇ ਉੱਤੇ ਲਿਆਂਦਾ, ਆਪਣੇ ਸਤਿਗੁਰ ਕਾ ਭਰਵਾਸਾ। ਜਦੋਂ ਭਰਵਾਸਾ ਵਿਸ਼ਵਾਸ ਲੈ ਆਉਂਗੇ ਤੇ ਫਿਰ ਆਗੈ ਸੁਖ ਪਾਛੈ ਸੁਖ ਸਹਿਜਾ, ਘਰ ਆਨੰਦ ਹਮਾਰੇ, ਸਦਾ ਵਾਸਤੇ ਆਨੰਦ ਬਣਿਆ ਰਹੇਗਾ। ਨਵਾਂ ਸਾਲ ਸਾਰਿਆਂ ਨੂੰ ਖੁਸ਼ੀਆਂ ਲੈ ਕੇ ਆਵੇ, ਗੁਰੂ ਦੇ ਉੱਤੇ ਭਰੋਸਾ ਲਈਏ, ਨਾਮ ਜਪੀਏ। ਸਮਾਂ ਸਮਾਪਤ ਹੈ, ਹੋਈਆਂ ਭੁੱਲਾਂ ਦੀ ਮਾਫੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਤਿਗੁਰ ਤੇ ਬਲਿਹਾਰੇ, ਆਗੇ ਸੁਖ ਪਾਛੇ ਸੁਖ ਸਹਿਜਾ, ਕਰ ਆਨੰਦ ਹਮਾਰੇ। ਭਾਈ ਸਾਹਿਬ ਜੀ, ਭਾਈ Dalbir Singh ਜੀ ਆਪ ਜੀ ਨਾਲ ਕਥਾ ਵਾਰਤਾ ਰਾਹੀਂ ਸਾਂਝ ਪਾ ਰਹੇ ਸਨ।
ਵਾਹਿਗੁਰੂ ਵਾਹਿਗੁਰੂ।
ਭਾਈ ਸਾਹਿਬ ਜੀ ਦਾ ਗੁਰੂ ਹਰਗੋਬਿੰਦ ਸਾਹਿਬ ਸੇਵਾ ਸੁਸਾਇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ।
ਬਹੁਤ ਬਹੁਤ
ਹੁਣ ਸਟੇਜ ਤੇ ਭਾਈ ਸਾਹਿਬ ਭਾਈ ਤਰਸੇਮ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ।
ਖਾਲਸਾ।
ਨੌ ਵਜੇ ਤੱਕ ਇਹ ਕੀਰਤਨ ਕਰਨਗੇ। ਇਹਨਾਂ ਤੋਂ ਉਪਰੰਤ ਸਤਿਕਾਰਯੋਗ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਖਾਲਸਾ, ਉਹਨਾਂ ਵੱਲੋਂ ਕੀਰਤਨ ਦੀ ਪ੍ਰਾਰੰਭਤਾ ਕੀਤੀ ਜਾਏਗੀ। ਸਾਰਾ ਸਮਾਗਮ ਰਾਤ ਬਾਰਾਂ ਵਜੇ ਤੱਕ ਚੱਲੇਗਾ ਔਰ ਅਰਦਾਸ ਹੋਏਗੀ ਸਤਿਗੁਰੂ ਦੇ ਚਰਨਾਂ ਵਿੱਚ। ਤੇ ਸਤਿਗੁਰੂ ਜੀ, ਆਪ ਜੀ ਨੇ ਜਿਸ ਤਰੀਕੇ ਨਾਲ ਪਿਛਲਾ ਵਰਾ ਪਿਛਲਾ ਸਮਾਂ ਆਪ ਜੀ ਨੇ ਬਤੀਤ ਕਰਾਇਆ, ਆਪ ਜੀ ਦਾ ਕੋਟਾਨ ਕੋਟ ਸ਼ੁਕਰਾਨਾ। ਆਉਣ ਵਾਲਾ ਸਮਾਂ ਆਪਣੇ ਚਰਨਾਂ ਵਿੱਚ ਜੋੜ ਕੇ ਬਿਠਾ ਕੇ ਆਪਣੇ ਚਰਨਾਂ ਦੀ ਗੁੜ੍ਹਤੀ ਦੇ ਕੇ ਸਾਨੂੰ ਗੁਰੂ ਨਿਵਾਜ।
ਸੰਗਤਾਂ ਛਕ ਰਹੀਆਂ ਜੀ, ਇਹ ਗਜਰੇਲਾ ਬਣ ਰਿਹਾ ਦੇਖੋ ਤੁਸੀਂ। ਹਾਂਜੀ, ਲੱਗੇ ਨੇ ਬੱਚੇ। ਆਹ ਲਾਈਨਾਂ ਲੱਗੀਆਂ ਹੋਈਆਂ, ਸੰਗਤਾਂ ਛਕ ਰਹੀਆਂ ਨੇ ਸਾਰੀਆਂ। ਆਹਾ, ਗਰਮ ਗਰਮ ਛਕ ਰਹੇ ਨੇ। ਆਹਾ, ਆਨੰਦ ਹੀ ਆਨੰਦ ਹੋ ਰਿਹਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਾ ਫਤਿਹ। ਹੋਰ ਜੀ, ਵਾਹ ਜੀ ਵਾਹ।
ਗਾਵਣ ਹਾਰ ਸਰਬ ਜੀਆਂ ਆਪੇ ਪ੍ਰਤਿਪਾਲ, ਸਰਬ ਜੀਆਂ ਆਪੇ ਪ੍ਰਤਿਪਾਲ, ਟੂਟੀ ਗਾਵਣ।